ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੌਮੀ ਇਨਸਾਫ ਮੋਰਚਾ ਬੰਦੀ ਸਿੰਘਾਂ ਦਾ ਜੋ ਮੋਰਚਾ ਲੱਗਾ ਹੈ, ਵਾਈ ਪੀ ਐਸ ਚੌਂਕ ਦੇ ਵਿੱਚ ਖੜੇ ਆ। ਮੇਰੇ ਨਾਲ ਵੀਰ Rami Randhawa ਖੜਿਆ ਹੈ। ਲਗਾਤਾਰ ਸੁਣਨ ਨੂੰ ਮਿਲਦਾ ਪਿਆ ਕਿ ਪੀਯੂ ਦੇ ਵਿੱਚ ਇੱਕ ਧਰਨਾ ਸੀ, ਦਸ ਤਰੀਕ ਦੀ ਕਾਲ ਸੀਗੀ। ਦਸ ਤਰੀਕ ਦੀ ਕਾਲ ਦੇਣ ਤੋਂ ਬਾਅਦ ਪ੍ਰਸ਼ਾਸਨ ਦੀ ਬੇਸ਼ਰਮੀ ਵੇਖੋ ਕਿ ਸਾਰੇ ਸਾਰਾ ਜਿਹੜਾ ਚੰਡੀਗੜ੍ਹ ਦੀ ਐਂਟਰੀਆਂ ਨੇ ਬੜੈਲ ਜੇਲ੍ਹ ਤੋਂ, ਇੱਥੋਂ ਵਾਈ ਪੀ ਐਸ ਚੌਂਕ ਤੋਂ ਤੇ ਪਰਲੀ ਸਾਈਡ ਤੋਂ ਸਾਰੇ ਪਾਸਿਓਂ ਰਾਹ ਬੰਦ ਕਰ ਦਿੱਤੇ ਆ ਤੇ ਬੜੇ ਬੇਸ਼ਰਮੀ ਦੇ ਨਾਲ ਕਹਿੰਦੇ ਪਏ ਆ ਕਿ ਅਸੀਂ ਤੁਹਾਨੂੰ ਜਾਣ ਨਹੀਂ ਦੇਣਾ। ਇਹ ਆ ਗੁਲਾਮੀ ਦੀ ਨਿਸ਼ਾਨੀ। ਗੁਲਾਮੀ ਦੀ ਨਿਸ਼ਾਨੀ ਵੇਖੋ ਕਿ ਚੰਡੀਗੜ੍ਹ ਪੰਜਾਬ ਦੀ ਰਾਜਧਾਨੀ ਹੋਣ ਦੇ ਬਾਵਜੂਦ ਫਿਰ ਵੀ ਸਾਨੂੰ ਉੱਥੇ ਐਂਟਰੀ ਨਹੀਂ ਕਰਨ ਦਿੱਤੀ ਗਈ, ਜੋ ਕਿ ਸਾਨੂੰ ਪਤਾ ਹੈ ਪੰਜਾਬ ਦੇ ਉੱਥੇ ਬੱਚੇ ਪੜ੍ਹਦੇ ਆ। ਆਪਣੀ ਹੋਂਦ ਦੀ ਜ਼ਮੀਰ ਦੀ ਲੜਾਈ ਆ, ਉਸ ਲੜਾਈ ਨੂੰ ਲੜਨ ਲਈ ਅਸੀਂ ਸ਼ਾਂਤਮਈ ਤਰੀਕੇ ਨਾਲ ਜਾਣਾ ਚਾਹੁੰਦੇ ਸੀਗੇ। ਨਿਹੰਗ ਸਿੰਘ ਜਥੇਬੰਦੀਆਂ, ਜਥੇਦਾਰ ਬਾਬਾ ਕੁਲਵਿੰਦਰ ਸਿੰਘ ਜੀ, ਸਾਰੇ ਅਸੀਂ ਇਕੱਠੇ ਹੋ ਕੇ ਚੱਲੇ ਸੀ, ਲੇਕਿਨ ਪ੍ਰਸ਼ਾਸਨ ਨੇ ਆਪਣੀ ਉਸੇ ਗੱਲ ਤੇ ਅੜੇ ਰਹੇ ਕਿ ਅਸੀਂ ਜਾਣ ਨਹੀਂ ਦੇਣਾ। ਤੇ ਅਸੀਂ ਵਾਈ ਪੀ ਐਸ ਚੌਂਕ ਆ ਤੁਹਾਨੂੰ ਆਲੇ ਦੁਆਲੇ ਸਾਰਾ ਵਿਖਾ ਦਿੰਨੇ ਆ, ਸਾਰਾ ਇਹਦਾ ਸਾਰਾ ਬੰਦ ਕਰ ਦਿੱਤਾ, ਇਸੇ ਕਰਕੇ ਵੀ ਜੇ ਉਹ ਸਾਨੂੰ ਨਹੀਂ ਜਾਣ ਦੇਣਗੇ ਚੰਡੀਗੜ੍ਹ ਤੇ ਅਸੀਂ ਵੀ ਚੰਡੀਗੜ੍ਹੋਂ ਕਿਸੇ ਨੂੰ ਆਉਣ ਨਹੀਂ ਦੇਣਾ। ਬਾਕੀ ਰਮੀ ਵੀਰ ਦੱਸੂਗਾ ਤੁਹਾਨੂੰ ਸਾਰੀ ਗੱਲ।
ਇਹ ਉਹ ਕੌਮਾਂ ਹਮੇਸ਼ਾ ਹੀ ਖਤਮ ਹੋ ਜਾਂਦੀਆਂ ਨੇ ਜਿਨ੍ਹਾਂ ਦੀ ਚਾਹਤ ਮੁੱਕ ਜਾਵੇ ਜਾਂ ਗਾਂਹ ਵਾਧੂ ਸੋਚ ਮੁੱਕ ਜਾਵੇ।
ਹੂੰ
ਮੈਂ ਪੰਜਾਬ ਦੇ ਲੋਕਾਂ ਨੂੰ ਇਹ ਕਹਿਣਾ ਚਾਹੁੰਦਾ ਕਿ ਜੇ ਤੁਸੀਂ ਚਾਹੁੰਦੇ ਹੋ ਕਿ ਪੰਜਾਬ ਥੋੜਾ ਬਹੁਤਾ ਰਹਿ ਗਿਆ ਜਿਹੜਾ ਬਚਿਆ ਰਵੇ, ਤੇ ਫਿਰ ਹੁਣ ਇਸ ਟਾਈਮ ਖਲੋਣ ਦਾ ਟਾਈਮ ਆ। ਇਹ ਸ਼ਰੇਆਮ ਧੱਕਾਸ਼ਾਹੀ ਆ। ਹੁਣ ਸੰਵਿਧਾਨ ਕਿੱਥੇ ਗਿਆ ਇਹਨਾਂ ਸਰਕਾਰਾਂ ਦਾ? ਹੁਣ ਉਹ ਕਾਨੂੰਨ ਕਿੱਥੇ ਗਏ? ਅਸੀਂ ਜਦੋਂ ਪਹਿਲੋਂ ਦਸ ਤਰੀਕ ਦੀ ਕਾਲ ਦਿੱਤੀ ਆ ਸਟੂਡੈਂਟਾਂ ਨੇ ਜਾਂ ਜਿਹੜੇ ਮੋਹਤਬਰ ਬੰਦੇ ਨੇ ਕਿ ਅਸੀਂ ਦਸ ਤਰੀਕ ਨੂੰ ਪ੍ਰੋਟੈਸਟ ਕਰਾਂਗੇ ਉੱਥੇ ਸ਼ਾਂਤਮਈ, ਕਿਉਂ ਰੋਕੇ ਗਏ ਸਾਡੇ ਰਾਹ? ਜੇ ਇਹਨਾਂ ਸਾਡੇ ਰਾਹ ਰੋਕੇ ਆ, ਜੇ ਫਿਰ ਅਸੀਂ ਚੰਡੀਗੜ੍ਹ ਨਹੀਂ ਜਾ ਸਕਦੇ, ਫਿਰ ਇਹ ਵੀ ਪੰਜਾਬ ਨਹੀਂ ਆ ਸਕਦੇ। ਫਿਰ ਅਸੀਂ ਸਾਰੇ ਚੌਂਕ ਬੰਦ ਕੀਤੇ ਆ, ਕਿਉਂਕਿ ਇਹ ਜਿਹੜਾ ਸਿਸਟਮ ਚੱਲ ਰਿਹਾ ਹੈ ਨਾ, ਇਹ ਇਹ ਚੰਡੀਗੜ੍ਹ ਨੂੰ ਸਟੇਟ ਐਲਾਨਣਾ ਚਾਹੁੰਦੇ ਨੇ ਤੇ ਇਹ ਕਰ ਚੁੱਕੇ ਨੇ। ਹੁਣ ਸਿਰਫ ਐਲਾਨ ਹੋਣੇ ਬਾਕੀ, ਐਲਾਨ ਹੀ ਹੋ ਰਹੇ ਨੇ। ਅੱਜ ਯੂਨੀਵਰਸਿਟੀ ਖੋਹੀ ਆ, ਕੱਲ ਨੂੰ ਜ਼ਮੀਨਾਂ ਖੁੱਸਣੀਆਂ ਨੇ ਬਿਨਾਂ ਪੁੱਛਿਓ ਤੁਹਾਡੇ ਕੋਲ। ਇਹਨਾਂ ਨੇ ਤੁਹਾਡੇ ਅਕਾਊਂਟਾਂ 'ਚ ਇੱਕ ਦੁੱਕੀ ਨਹੀਂ ਪਾਉਣੀ, ਤੁਹਾਡੇ ਕੋਲ ਸਾਰਾ ਕੁਝ ਖੋਹ ਲੈਣਾ ਇਹਨਾਂ ਨੇ। ਤੇ ਮੈਂ ਇਸ ਕਰਕੇ ਅਪੀਲ ਕਰਦਾ ਸਾਰੇ ਪੰਜਾਬੀਆਂ ਨੂੰ ਕਿ ਜਾਗੋ ਤੇ ਆਪਣੇ ਚੀਜ਼ਾਂ ਨੂੰ ਸਮਝੋ ਵੱਧ ਚੜ ਕੇ। ਜੇ ਆਪਾਂ ਯੂਨੀਵਰਸਿਟੀ ਹੋ ਸਕੇ ਬਚਾ ਲਈਏ ਤੇ ਹੋਣਾ ਤੇ ਹੈ ਸਾਰਾ ਕੁਝ, ਪਰ ਜਿੰਨੀ ਵੀ ਹੋ ਸਕੇ ਆਪਾਂ ਕੋਸ਼ਿਸ਼ ਕਰੀਏ ਆਪਣੀਆਂ ਮਰੀਆਂ ਹੋਈਆਂ ਜ਼ਮੀਰਾਂ ਨੂੰ ਜਗਾਈਏ, ਮਾੜਾ ਮੋਟਾ ਜਿੰਨਾ ਵੀ ਹੋ ਸਕਦਾ ਘਰਾਂ 'ਚ ਉੱਠ ਕੇ ਵਿਰੋਧਤਾ ਕਰੀਏ।
ਲੜਾਈ ਤੇ ਕੜੀ ਲੜਾਈ ਹੈ।
ਜੇ ਆਪਾਂ ਨਹੀਂ ਘਰਾਂ 'ਚੋਂ ਬਾਹਰ ਨਿਕਲ ਸਕਦੇ ਤੇ ਫੋਨਾਂ ਤੇ ਬੈਠੇ ਚੀਜ਼ਾਂ ਨੂੰ ਸ਼ੇਅਰ ਕਰੋ ਤੇ ਵਿਰੋਧਤਾ ਕਰੋ, ਤੇ ਜਿੰਨਾ ਵੀ ਹੋ ਸਕਦਾ ਸਟੂਡੈਂਟ ਦੇ ਜਿਹੜੇ ਨੇ ਉਹਨਾਂ ਦੇ ਨਾਲ ਆਣ ਕੇ ਖੜੋ ਤੇ ਸਾਰੇ ਦੀ ਸਪੋਰਟ ਕਰੋ, ਪੰਜਾਬ ਦੇ ਨਾਲ ਖਲੋਵੋ। ਪੰਜਾਬ ਨਾਲ ਖਲੋਣ ਦਾ ਹੁਣ ਟਾਈਮ ਆ। ਇਸ ਤੋਂ ਬਾਅਦ ਕੱਲ ਨੂੰ ਆਪਣੀ ਨਸਲਾਂ ਨੂੰ ਤੁਸੀਂ ਕੀ ਜਵਾਬ ਦਿਓਗੇ? ਜਦੋਂ ਇਤਿਹਾਸ ਤੁਹਾਨੂੰ ਸਵਾਲ ਕਰੇਗਾ ਤੇ ਫਿਰ ਤੁਹਾਡੇ ਕੋਲ ਜਵਾਬ ਦਿੱਤੇ ਨਹੀਂ ਜਾਣੇ। ਸੋ ਇੰਨੀ ਕੁ ਬੇਨਤੀ ਸਾਡੀ ਕਬੂਲ ਕਰਿਓ।
ਬਾਕੀ ਗਾਂ ਗਾਂ ਦਾ ਗਾਂਹ ਦਾ ਜੋ ਵੀ ਰਹੂਗਾ ਅੱਜ ਤੋਂ ਪਤਾ ਲੱਗ ਜਾਏਗਾ ਯੂਨੀਵਰਸਿਟੀ 'ਚ ਕੀ ਐਲਾਨ ਹੁੰਦਾ ਹੈ, ਤੇ ਜੇ ਕੋਈ ਫਿਰ ਦੁਬਾਰਾ ਕੋਈ ਇਕੱਠ ਰੱਖਿਆ ਗਿਆ ਜਾਂ ਕੁਝ ਵੀ ਹੋਇਆ ਤੇ ਅਸੀਂ ਪੂਰਾ ਸਾਥ ਦੇਵਾਂਗੇ। ਤੇ ਪੰਜਾਬ ਵਾਸੀਆਂ ਨੂੰ ਅਪੀਲ ਹੈ ਕਿ ਗਾਂਹ ਆਪਾਂ ਜੋ ਵੀ ਉਲੀਕਾਂਗੇ ਤੇ ਇਕੱਠੇ ਹੋ ਕੇ ਵੱਡਾ ਇੱਕ ਇਕੱਠ ਕਰਕੇ ਚੰਡੀਗੜ੍ਹ, ਮੋਹਾਲੀ ਜੋ ਵੀ ਜਿੰਨਾ ਵੀ ਹੋ ਸਕੇ ਆਪਾਂ ਬੰਦ ਕਰਾਂਗੇ।